ਗਾਵਾਂ ਦੇ ਲੇਵੇ ਨੂੰ ਵਧਾਉਣ ਲਈ ਸੱਠ ਦਿਨ ਪਹਿਲਾਂ ਪਾਓ ਇਹ ਖੁਰਾਕ। ਕਿਸਾਨ ਦੋਸਤੋ, ਤੁਹਾਨੂੰ ਦੱਸ ਦਿਆਂ ਕਿ ਗਾਵਾਂ ਦਾ ਲੇਵਾ ਬਣਾਉਣ ਲਈ ਆਪਾਂ ਕਿਹੜੀ-ਕਿਹੜੀ ਖੁਰਾਕ ਪਾਉਣੀ ਆ, ਸੂਣ ਤੋਂ ਦੋ ਮਹੀਨੇ ਪਹਿਲਾਂ ਸਟਾਰਟ ਕਰਨੀ ਆ। ਨੰਬਰ ਇੱਕ ਤੇ ਆਪਾਂ ਲੈ ਲੈਣਾ ਜੌਂ, ਮੱਕੀ, ਕਣਕ, ਸਰ੍ਹੋਂ, ਕਾਲੇ ਛੋਲੇ, ਤੇ ਇਹ ਚੀਜ਼ਾਂ ਦਾ ਤੁਸੀਂ ਦਲੀਆ ਬਣਾ ਲੈਣਾ। ਇਹਨਾਂ ਪੰਜੇ ਚੀਜ਼ਾਂ ਨੂੰ ਤੁਸੀਂ ਬਰਾਬਰ ਦੀ ਮਾਤਰਾ ਦੇ ਵਿੱਚ ਵੀ ਰੱਖ ਸਕਦੇ ਹੋ ਤੇ ਇਹ ਚੀਜ਼ ਦਾ ਤੁਸੀਂ ਬਣਾਉਣਾ ਦਲੀਆ, ਭਿਉਂ ਕੇ ਦੇਣਾ, ਸ਼ਾਮ ਨੂੰ ਭਿਉਣਾ ਤੇ ਸਵੇਰ ਪਸ਼ੂ ਨੂੰ ਖਵਾਉਣਾ। ਤੇ ਨਾਲ ਤੁਸੀਂ ਵਿਟਾਮਿਨ ਐਚ ਸ਼ੁਰੂ ਕਰਨਾ ਦਸ ਦਸ ਐਮ ਐਲ ਸਵੇਰ ਸ਼ਾਮ। ਤੇ ਤੁਸੀਂ ਇਹ ਚੀਜ਼ਾਂ ਤੁਸੀਂ ਇੱਕ ਮਹੀਨਾ ਦੇਣੀਆਂ ਤੇ ਇਸ ਤੋਂ ਬਾਅਦ ਚ ਜਦੋਂ ਇੱਕ ਮਹੀਨਾ ਰਹਿ ਗਿਆ ਸੂਣ ਦੇ ਵਿੱਚ ਪਸ਼ੂ ਨੂੰ, ਉਦੋਂ ਤੁਸੀਂ ਜੌਂ ਬੰਦ ਕਰ ਦੇਣੇ ਆ। ਉਹਦੇ ਨਾਲ ਤੁਸੀਂ ਨਾਰੀਅਲ ਦਾ ਬੂਰਾ ਸਟਾਰਟ ਕਰਨਾ ਹੈ। ਬੂਰਾ ਤੁਸੀਂ ਦੇਣਾ ਪੰਜਾਹ ਗ੍ਰਾਮ ਡੇਲੀ ਤੇ ਵਿਟਾਮਿਨ ਐਚ ਵੀ ਪਸ਼ੂ ਨੂੰ ਡੇਲੀ ਦੇਣਾ। ਬਾਕੀ ਦੀਆਂ ਚੀਜ਼ਾਂ ਜਿਵੇਂ ਮੱਕੀ ਹੋ ਗਈ, ਕਣਕ ਹੋ ਗਈ, ਸਰ੍ਹੋਂ ਹੋ ਗਈ, ਕਾਲੇ ਛੋਲੇ, ਇਹਦਾ ਦਲੀਆ ਤੁਸੀਂ ਉਵੇਂ ਹੀ ਦੇਣਾ ਜਿਵੇਂ ਪਹਿਲਾਂ ਪਸ਼ੂ ਨੂੰ ਦਿੰਦੇ ਸੀਗੇ। ਤੇ ਦੋ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਪਸ਼ੂ ਗਾਂ ਗੀ ਜਿਹੜੀ ਪੂਰਾ ਵਧੀਆ ਅਡਰ, ਥਣ, ਜੜ ਪੂਰੀ ਵਧੀਆ ਬਣ ਜੂਗੀ ਤੇ ਫਾਰਮੂਲਾ ਬਹੁਤ।